अपना इकोकार्डियोग्राम। दोस्तों नमस्कार, आज हम बात करेंगे दिल की वाल्वों की इन्फेक्शन की, जिसको हम एंडोकार्डाइटिस बोलते हैं। इन्फेक्शन वाल्वों की, दिल में चार वाल्व होते हैं, तो उनकी इन्फेक्शन को हम बोलते हैं इन्फेक्टिव इन्फेक्टिव एंडोकार्डाइटिस। सो इसकी डेफिनेशन थोड़ी बदल गई है, क्योंकि ये वाल्वों की इन्फेक्शन नहीं है अकेली अकेली ये इंट्राकार्डियक जो डिवाइसेज है जो हम प्लांट करते हैं, जैसे पेस मेकर हो गया या आर्टिफिशियल वाल्व प्रोस्थेसिस ਪਾਈ ਹੈ ਪੜੀ ਹੈ, तो ਜਾਂ ਪਰਮਾਨੈਂਟ ਪੇਸਮੇਕਰ ਪਿਆ ਜਾਂ ਡੀਫਿਬਰੀਲੇਟਰ ਪਿਆ ਜਾਂ ਛੇਦ ਬੰਦ ਕੀਤਾ ਦਿਲ 'ਚ, ਉਹਦੇ ਉੱਪਰ ਢੱਕਣ ਜਿਹਾ ਲਾਇਆ, ਉਹਨੂੰ ਕਹਿੰਦੇ ਓਕਲੂਡਰ, ਅਤੇ ਉਹ ਉਹ ਵੀ ਇਨਫੈਕਸ਼ਨ ਹੋਵੇ। ਇਹ ਸਾਰਾ ਕਰ ਕਰਕੇ ਸਾਰੀ ਸਾਰੀ ਇਨਫੈਕਟਿਵ ਐਂਡੋਕਾਰਡਾਈਟਿਸ ਕਾਰਡਾਈਟਿਸ ਹੁੰਦੇ ਆ। ਅਤੇ ਰਿਸਕੀ ਹੈ ਇਹਦੀ ਜ਼ਿਆਦਾ ਏਜ, ਡਾਇਬਟੀਜ਼, ਇਮਿਊਨੋ ਸਪਰੈਸ਼ਨ, ਜਿੱਦਾਂ ਐਚ I ਵੀ ਹੋਈ ਜਾਂ ਕੈਂਸਰ ਹੋਇਆ ਜਾਂ ਕੈਂਸਰ ਵਾਸਤੇ ਦਵਾਈਆਂ ਦੇ ਪਾਏ ਹੋਏ ਤੇ ਡਬਲਯੂ ਬੀ ਸੀ ਕਾਊਂਟ ਘਟਿਆ ਅਤੇ ਜਾਂ ਆਈ ਵੀ ਡਰੱਗ ਵੀ ਜਾਂ ਇਨਡਵੈਲਿੰਗ ਕੈਥੇਟਰ ਪਿਆ ਆਈ ਵੀ, ਜਿੱਦਾਂ ਸੀ ਵੀ ਪੀ ਲਾਈਨ ਹੈ ਪਈ ਜਾਂ ਕੋਈ ਦਵਾਈਆਂ ਦੇਣ ਵਾਸਤੇ ਕੈਥੇਟਰ ਪਾਇਆ ਅਤੇ ਜਾਂ ਕੰਜੈਨੀਟਲ ਹਾਰਟ ਡਿਜ਼ੀਜ਼ ਹੈ ਕੋਈ, ਕਾਰਡੀਅਕ ਟਰਾਂਸਪਲਾਂਟੇਸ਼ਨ, ਵਲਵੋ ਵਲਵੋਪਲਾਸਟੀ ਜਾਂ ਕੋਈ ਵੀ ਡਿਵਾਈਸ ਇੰਪਲਾਂਟ ਕੀਤੀ ਆ, ਅਤੇ ਉਹ ਸਾਰਾ ਸਾਰਾ ਰਿਸਕ ਹੈਗੇ ਆ ਐਂਡੋਕਾਰਡਾਈਟਿਸ ਦੇ। ਅਤੇ ਇਹ ਹੁੰਦੀ ਕਿੱਦਾਂ? ਅਤੇ ਮਤਲਬ ਕਿ ਖੂਨ ਇੰਨੀ ਤੇਜ਼ ਚੱਲਦਾ ਹੁੰਦਾ ਅਤੇ ਬੈਕਟੀਰੀਆ ਕਿੱਦਾਂ ਟਿਕ ਪੈਂਦੇ ਆ ਅਤੇ ਉਹ ਇਕੱਠੇ ਹੋ ਜਾਂਦੇ ਆ ਅਤੇ ਘਰ ਕਰ ਲੈਂਦੇ ਆ ਵਲਵਾਂ ਦੇ ਉੱਪਰ, ਅਤੇ ਉਹ ਥਿਊਰੀ ਹੈਗੀ ਆ। ਅਤੇ ਜਿੱਦਾਂ ਸਾਰੇ ਬੈਕਟੀਰੀਆ ਨਹੀਂ ਕਰਦੇ ਅਤੇ ਹਾਂ, ਜਿੱਦਾਂ ਹੁਣ ਵਲਵ ਇਨਫੈਕਟ ਪਿਆ ਅਤੇ ਉਹ ਖੂਨ ਪਿੱਛੇ ਨੂੰ ਜਾਣਾ ਪਿਆ ਅਤੇ ਉਹ ਜਾਣਾ ਇਹ ਡਾਇਰੈਕਸ਼ਨ ਜਾ ਰਿਹਾ ਖੂਨ ਅਤੇ ਵਲਵ ਦੇ ਇਸ ਪਾਸੇ ਆਹ ਵਲਵ ਹੈ, ਮਾਈਟਰਲ ਮਾਈਟਰਲ ਵਲਵ, ਇਹ ਆਹ ਜਿਹੜਾ ਇੱਥੇ ਇਹਨਾਂ ਆਹ ਜਿਹੜਾ ਏਰੀਆ।
ਇੱਥੇ ਖੂਨ ਤਾਂ ਇਹ ਗੱਭੇ ਜਾ ਰਿਹਾ ਤੇ ਆਹ ਜਿਹੜਾ ਗੱਭੇ ਇੱਧਰ ਪਾਸੇ ਏਰੀਆ, ਇਸ ਪਾਸੇ ਤੇ ਇੱਥੇ ਖੂਨ ਦੀ ਉਹਦਾ ਪ੍ਰੈਸ਼ਰ ਘੱਟ ਜਾਂਦਾ ਤੇ ਪ੍ਰੈਸ਼ਰ ਤਾਂ ਗੱਭੇ ਗੱਭੇ ਜਾਣਾ ਜਿੱਥੋਂ ਖੂਨ ਲੱਗਣ ਤੇ ਆ ਇਸ ਪਾਸੇ ਤੇ ਪ੍ਰੈਸ਼ਰ ਘੱਟ ਜਾਣਾ, ਇਹਨੂੰ ਕਹਿੰਦੇ ਲੋ ਸਿੰਕ ਏਰੀਆ। ਤੇ ਇਹ ਇੱਥੇ ਬੈਕਟੀਰੀਆ ਜਿਹੜੇ ਚੁੰਬੜ ਜਾਂਦੇ ਆ ਨਾਲ ਬਲਬ ਦੇ, ਤੇ ਉਹ ਜਿੱਦਾਂ ਸਟੈਫ ਔਰੀਅਸ ਹੈ, ਸਟ੍ਰੈਪਟੋਕੋਕਸ ਹੈ, ਤੇ ਉਹਨਾਂ ਦੇ ਵਿੱਚ ਸਰਫੇਸ 'ਤੇ ਚੁੰਬੜਨ ਵਾਲੇ ਮੋਲੀਕਿਊਲ ਹੁੰਦੇ ਆ, ਉਹਨੂੰ ਕਹਿੰਦੇ ਐਡੀਜ਼ਨਸ। ਤੇ ਉਹਨਾਂ ਨਾਲ ਚੁੰਬੜ ਜਾਣੇ ਆ ਤੇ ਸਟਿਕ ਹੋ ਜਾਣੇ ਆ। ਜਦੋਂ ਥੋੜ੍ਹੇ ਸਟਿਕ ਹੋ ਜਾਣੇ ਆ, ਨਾਲੇ ਪਲੇਟਲੈਟ ਵਗੈਰਾ ਤੇ ਉਹ ਹੋਰ ਕੰਪਲੀਮੈਂਟ ਵਗੈਰਾ ਆ ਕੇ ਚੁੰਬੜ ਜਾਂਦੇ ਆ, ਨਾਲ ਤਹਿ ਜਿਹੀ ਬਣਾ ਦਿੰਦੇ ਉੱਪਰ, ਤੇ ਉਹ ਬੈਕਟੀਰੀਆ ਅਟੈਕ ਹੋ ਜਾਂਦੀ ਉਹਦੇ ਨਾਲ, ਫਿਲਮ ਜਿਹੀ ਬਣ ਜਾਂਦੀ ਹੈ। ਤੇ ਉਹ ਉੱਤੇ ਵੀ ਆਮ ਜਿਹੜੇ ਡਬਲਯੂ ਬੀ ਸੀ ਮੈਕਰੋਫੇਜ ਹੈ, ਉਹ ਉਹਨਾਂ ਨੂੰ ਬਚ ਜਾਂਦੇ ਆ ਤੇ ਉੱਥੇ ਉੱਥੇ ਵੀ ਗਰੋ ਕਰਦੇ ਰਹਿੰਦੇ ਆ। ਤੇ ਉਹ ਉਹਦੇ ਉਹ ਜਦੋਂ ਥੱਲੇ ਥੱਲੇ ਗਰੋ ਕਰਦੇ ਰਹਿੰਦੇ ਆ ਤੇ ਉਹਨਾਂ ਨਾਲ ਡੈਮੇਜ ਹੋਣਾ ਸ਼ੁਰੂ ਹੁੰਦਾ। ਤੇ ਜਦੋਂ ਡੈਮੇਜ ਜ਼ਿਆਦਾ ਹੋ ਜਾਂਦਾ ਤੇ ਹੋਰ ਬੈਕਟੀਰੀਆ ਬਾਕੀ ਇਕੱਠੇ ਹੋ ਕੇ ਤੇ ਉਹ ਹੋਰ ਬੈਕਟੀਰੀਆ ਨਾਲ ਇਕੱਠਾ ਹੋ ਕੇ ਇਕੱਠਾ ਹੋਣਾ, ਇਕੱਠਾ ਹੋਣਾ, ਉਹ ਇਕੱਠੇ ਹੁੰਦੇ ਰਹਿੰਦੇ ਆ ਤੇ ਵੈਜੀਟੇਸ਼ਨ ਜਿਹੀ ਬਣ ਜਾਂਦੀ ਹੈ। ਤੇ ਉਹਨੂੰ ਆਪਾਂ ਉਹ ਵੈਜੀਟੇਸ਼ਨ ਦੇ ਬੈਕਟੀਰੀਆ, ਪਲੇਟਲੈਟ ਤੇ ਫਾਈਬਰਿਨ ਇਕੱਠੇ ਹੋ ਕੇ ਉਹ ਸਾਰਾ ਵੈਜੀਟੇਸ਼ਨ ਬਣ ਜਾਂਦੀ ਹੈ ਤੇ ਉਹਨਾਂ ਡੈਮੇਜ ਹੋ ਜਾਂਦੀ ਵਲਵ ਦੀ, ਤੇ ਉਹ ਵਲਵ 'ਚ ਮੋਰੀਆਂ ਹੋ ਜਾਂਦੀਆਂ, ਕੋਈ ਪੀਕ ਪੈ ਜਾਂਦੀ ਹੈ ਤੇ ਕਈ ਖਰਾਬੀਆਂ ਹੁੰਦੀਆਂ ਵੇ, ਤੇ ਉਹ ਕਈ ਟੁੱਟ ਕੇ ਤੇ ਉਹ ਜਾ ਵੀ ਸਕਦੇ ਆ ਤੇ ਤੇ ਇੱਧਰੋਂ ਬਾਕੀ ਚੀਜ਼ 'ਚ, ਤੇ ਉਹਨੂੰ ਕਹਿੰਦੇ ਸੈਪਟਿਕ ਐਮਬੋਲਾਈ। ਤੇ ਇਮਿਊਨ ਸਿਸਟਮ, ਇਮਿਊਨ ਕੰਪਲੈਕਸ ਬਣਦੇ ਆ ਤੇ ਉਹ ਵੀ ਇੱਥੇ ਡਿਪੋਜ਼ਿਟ ਹੋਏ ਹੁੰਦੇ ਆ, ਤੇ ਉਹਨਾਂ ਨਾਲ ਇਮਿਊਨ ਸਿਸਟਮ 'ਤੇ ਅਸਰ ਹੁੰਦਾ ਤੇ ਉਹਨਾਂ ਨਾਲ ਗਲੋਮੈਰੂਲੋਨੇਫਰਾਈਟਿਸ ਹੋ ਜਾਂਦੀ ਆ। ਇਮਿਊਨ ਕੰਪਲੈਕਸ ਬਣਨ ਦੇ ਨਾਲ ਉਹ ਕਿਡਨੀ ਜਾ ਕੇ ਜਮ੍ਹਾਂ ਹੋ ਜਾਂਦੇ ਆ ਤੇ ਜੋੜਾਂ ਦੇ ਉੱਪਰ ਅਟੈਕ ਕਰਦੇ ਆ ਤੇ ਉਹਨਾਂ ਨਾਲ ਆਰਥਰਾਈਟਿਸ ਹੋ ਜਾਂਦੀ ਹੈ। ਤੇ ਉਹ ਸਾਰੀਆਂ ਕੰਪਲੀਕੇਸ਼ਨ ਜਿਵੇਂ ਹੁੰਦੀਆਂ ਉਹਦੇ ਨਾਲ। ਤੇ ਬੈਕਟੀਰੀਆ ਕਈ ਕਈ ਬੈਕਟੀਰੀਆ ਹੈਗੇ, ਸਟੈਫ ਔਰੀਅਸ ਤੇ ਸਟ੍ਰੈਪਟੋਕੋਕਸ ਜ਼ਿਆਦਾ ਕਾਮਨ ਹੈਗੇ ਆ, ਤੇ ਬਾਕੀ ਸਟੈਫ ਕੋਐਗ ਨੈਗੇਟਿਵ ਸਟੈਫ ਸਟ੍ਰੈਪਟੋਕੋਕਸ, ਇਹ ਤਿੰਨੇ ਜ਼ਿਆਦਾ ਹੈਗੇ ਬੈਕਟੀਰੀਆ। ਬਾਕੀ ਤਾਂ ਥੋੜ੍ਹੇ ਥੱਲੇ ਦੇ ਆ ਜਾਂਦੇ ਆ, ਇਹ ਤਿੰਨ ਮੋਰ ਕਾਮਨ ਹੈਗੇ ਆ। ਤੇ ਇਹ ਕ੍ਰਾਈਟੀਰੀਆ ਕੀ ਆ, ਡੈਫੀਨੇਸ਼ਨ ਇਹਦੀ? ਤੇ ਦੋ ਬਲੱਡ ਕਲਚਰ ਪੋਜ਼ੀਟਿਵ ਹੋਣੇ ਚਾਹੀਦੇ ਆ, ਮੇਜਰ ਕ੍ਰਾਈਟੀਰੀਆ, ਤੇ ਜਾਂ ਦੋ ਦੋ ਸੈਟਸ ਬਲੱਡ ਕਲਚਰ ਦੇ ਪੋਜ਼ੀਟਿਵ ਪੋਜ਼ੀਟਿਵ ਹੋਣੇ ਚਾਹੀਦੇ ਆ। ਤੇ ਤੇ ਜਾਂ ਪੀਸੀਆਰ ਕੌਕਸੈਲਾ ਬਰਨਾਟੀ ਜਾਂ ਬਾਰਟੋਨੈਲਾ ਸਪੀਸੀਜ਼ ਜਾਂ ਟਰੋਫਾਇਰਮ ਮਿਪਲਾਈ ਦੇ ਬਲੱਡ ਦੇ ਵਿੱਚੋਂ ਪੀਸੀਆਰ ਕੀਤੀ ਜਾਵੇ ਤੇ ਉਹ ਪੋਜ਼ੀਟਿਵ ਹੋਣੀ ਚਾਹੀਦੀ ਹੈ। ਤੇ ਜਾਂ ਫਿਰ ਕੋਕਸੈਲਾ ਬਰਨਾਟੀ ਐਂਟੀਫੇਜ ਆਈਜੀਜੀ ਦਾ ਟਾਈਟਰ ਇੱਕ ਤੋਂ ਲੈ ਇੱਕ ਤੋਂ ਲੈ ਕੇ ਅੱਠ ਸੌ ਤੱਕ ਹੋਣਾ ਚਾਹੀਦਾ ਤੇ ਜਾਂ ਆਈਸੋਲੇਟ ਸਿੰਗਲ ਬਲੱਡ ਕਲਚਰ ਤੋਂ ਹੋਵੇ ਤੇ ਜਾਂ ਫਿਰ ਇਮਿਊਨ ਫਲੋਰੈਸੈਂਸ ਐਗਲੂਟੀਨੇਸ਼ਨ ਦੇ ਟੈਸਟ ਟੈਸਟ ਕਰਕੇ ਆਈਜੀਐਮ ਤੇ ਆਈਜੀਜੀ ਐਂਟੀਬਾਡੀ ਦਾ ਟਾਈਟਰ ਚੈੱਕ ਕਰਨਾ ਤੇ ਉਹ ਬਾਰਟੋਨੈਲਾ ਹੈਂਸਲੇ ਦਾ ਤੇ ਬਾਰਟੋਨੈਲਾ ਕੁਇੰਟਾਨਾ ਦਾ ਟਾਈਟਰ ਇੱਕ ਤੋਂ ਤੋਂ ਜ਼ਿਆਦਾ ਹੋਣਾ ਚਾਹੀਦਾ। ਤੇ ਜਾਂ ਫਿਰ ਵੈਜੀਟੇਸ਼ਨ ਹੋਣੀ ਚਾਹੀਦੀਆਂ ਇੱਕੋ ਦੇ ਹਿਸਾਬ ਨਾਲ ਇਕੋਕਾਰਡੀਓਗ੍ਰਾਮ ਕਰਕੇ ਜਾਂ ਕਾਰਡੀਅਕ ਸੀਟੀ ਕਰੀਏ ਤਾਂ ਉਹ 'ਤੇ ਵੈਜੀਟੇਸ਼ਨ ਹੋਣ ਜਾਂ ਬਲਬ ਦਾ ਲੀਫਲੈਟ ਜਿਹੜੇ ਆ ਉਹ 'ਚ ਪਰਫੋਰੇਸ਼ਨ ਹੋਈ ਹੋਵੇ ਜਾਂ ਲੀਫਲੈਟ ਜਿਹੜੇ ਹੈਗੇ ਬਲਬ ਦੇ ਉਹਦਾ ਉਹ 'ਚ ਐਨਰਿਜ਼ਮ ਹੋਇਆ ਹੋਵੇ ਜਾਂ ਉਹ 'ਚ ਐਬਸੈਸ ਬਣੀ ਹੋਵੇ ਜਾਂ ਉਹ 'ਚ ਸੂਡੋ ਐਨਰਿਜ਼ਮ ਬਣਿਆ ਹੋਵੇ ਜਾਂ ਇੰਟਰਾ ਕਾਰਡੀਅਕ ਫਿਸਟੂਲਾ ਹੋਵੇ ਬਣਿਆ ਜਾਂ ਫਿਰ ਸਿਗਨੀਫੀਕੈਂਟ ਜਾਂ ਫਿਰ ਪੂਰੀ ਨਵੀਂ ਬਲਬ ਰੀਗਰਜੀਟੇਸ਼ਨ ਦੀ ਮਾਮਲਾ ਪੈਦਾ ਹੋਈ ਹੋਵੇ, ਜਿਹੜੀ ਕਿ ਐਵੀਡੈਂਸ ਨਾ ਹੋਵੇ ਪਹਿਲਾਂ ਤੇ ਨਵੀਂ ਹੋਵੇ। ਨਾਰਮਲ ਪੈਟ ਸਕੈਨ ਕਰੀਏ, ਪੈਟ ਸੀਟੀ, ਤੇ ਉਹਦੇ ਵਿੱਚ ਐਬਨੋਰਮਲ ਮੈਟਾਬੋਲਿਕ ਐਕਟੀਵਿਟੀ ਹੋਵੇ ਤੇ ਨੇਟਿਵ ਬਲਬ ਦੀ ਜਾਂ ਪ੍ਰੋਸਥੈਟਿਕ ਬਲਬ ਦੀ ਤੇ ਨਾਲ ਅਸੈਂਡਿੰਗ ਏਓਰਟਾ ਏਓਰਟਿਕ ਗ੍ਰਾਫਟ ਦੀ ਜਾਂ ਐਬਨੋਰਮਲ ਮੈਟਾਬੋਲਿਕ ਐਕਟੀਵਿਟੀ ਹੋਵੇ ਜਾਂ ਇੰਟਰਾ ਕਾਰਡੀਅਕ ਡਿਵਾਈਸ ਦੀਆਂ ਜਿਹੜਾ ਲੀਡ ਹੈਗੀਆਂ ਉਹਨਾਂ ਤੇ ਜਾਂ ਪ੍ਰੋਸਥੈਟਿਕ ਮਟੀਰੀਅਲ ਦੇ ਉੱਪਰ ਐਬਨੋਰਮਲ ਐਕਟੀਵਿਟੀ ਹੋਵੇ ਜਾਂ ਸਰਜੀਕਲ ਕ੍ਰਾਈਟੇਰੀਆ ਵਾ ਕਿ ਜਦੋਂ ਸਰਜਰੀ ਕਰੀਏ ਤੇ ਉਹ ਜੇ ਵੈਜੀਟੇਸ਼ਨ ਪਈਆਂ ਜਾਣ ਤੇ ਉਹ ਡਾਕੂਮੈਂਟ ਹੋਵੇ ਤੇ ਸਰਜਨ ਦੇ ਹਿਸਾਬ ਨਾਲ। ਤੇ cardiac obstructive cardiomyopathy, intravenous drug abuse, fever ਇੱਕ ਹਜ਼ਾਰ ਸੌ ਤੋਂ ਸੌ ਪੁਆਇੰਟ ਚਾਰ ਤੋਂ ਜ਼ਿਆਦਾ ਹੋਵੇ ਤੇ ਵੈਸਕੂਲਰ ਫਨੋਮਨਾ ਦੇਖਣਾ ਅਤੇ ਉਹ ਵੈਸਕੂਲਰ ਫਾਰਮ ਦੇ ਵਿੱਚ ਅੰਡਰ ਆਉਂਦਾ ਆ। ਆਰਟੀਰੀਅਲ ਐਮਬੋਲਿਜ਼ਮ ਹੋਵੇ ਜਾਂ ਐਮਬੋਲਾਈ ਟੁੱਟ ਕੇ ਗਏ ਹੋਣ ਕਿਤੇ, ਜਾਂ ਸਟ੍ਰੋਕ ਹੋਇਆ ਹੋਵੇ, ਜਾਂ ਕਿਸੇ ਹੋਰ ਅੰਗ 'ਚ ਸੈਪਟਿਕ ਪਲਮਨਰੀ ਇਨਫਾਰਕਟ, ਛਾਤੀ 'ਚ ਗਿਆ ਹੋਣ ਅਤੇ ਲੰਗ ਦੇ ਵਿੱਚ ਖੂਨ ਦੀ ਕਮੀ ਹੋ ਗਈ ਹੋਵੇ, ਉਹਨਾਂ ਇਨਫਾਰਕਸ਼ਨ ਉਹ ਕਹਿੰਦੇ ਆ ਸੈਪਟਿਕ ਪਲਮਨਰੀ ਇਨਫਾਰਕਸ਼ਨ ਹੋਈ ਹੋਵੇ ਤਾਂ, ਜਾਂ ਫਿਰ ਸੈਰੇਬਰਲ ਜਾਂ ਸਪਲੈਨਿਕ ਐਬਸੈਸ ਹੋਈ ਹੋਵੇ, ਜਾਂ ਮਾਈਕੋਟਿਕ ਐਨਰਿਜ਼ਮ ਹੋਇਆ ਹੋਵੇ, ਜਾਂ ਇੰਟਰਾਕ੍ਰੇਨੀਅਲ ਹੈਮਰੇਜ ਹੋਈ ਹੋਵੇ, ਜਾਂ ਕੰਜੰਕਟਿਵਲ ਕੰਜੰਕਟਿਵਾ ਦੇ ਥੱਲੇ ਲਾਲ ਹਿੱਸੇ ਦੇ ਵਿੱਚ ਹੈਮਰੇਜ ਹੋਈ ਹੋਵੇ, ਅਤੇ ਜੇਨਵੇ ਲੀਜ਼ਨ ਹੈ ਅਤੇ ਉਹ ਪੈਰਾਂ 'ਚ ਇੱਥੇ ਐਮੀਨੈਂਸ 'ਤੇ, ਹੱਥਾਂ 'ਤੇ, ਪੈਰਾਂ 'ਤੇ, ਅਤੇ ਉਹ ਕਲੌਟ ਜਾ ਕੇ ਫਸ ਜਾਂਦੇ ਆ ਅਤੇ ਉਹ ਜੇਨਵੇ ਲੀਜ਼ਨ ਕਹਿੰਦੇ ਉਹਨਾਂ ਨੂੰ। ਜਾਂ ਪਰੂਲੈਂਟ ਪਰਪਰਾ ਲੱਤਾਂ 'ਤੇ ਬਲੀਡਿੰਗ ਹੋਈ ਹੋਵੇ, ਉਹਨੂੰ ਕਹਿੰਦੇ ਪਰਪਰਾ। ਅਤੇ ਜਾਂ ਇਮਿਊਨੋ ਸਿਸਟਮ ਜਿਹੜਾ ਐਕਟਿਵ ਹੋ ਕੇ ਹੋ ਕੇ ਉਹਨਾਂ ਨੇ ਹੋਣੇ ਸਿੰਪਟਮ ਉਹ ਹੋਣ ਅਤੇ ਰੂਮਟੋਇਡ ਫੈਕਟਰ ਪੋਜ਼ੀਟਿਵ ਹੋਵੇ, ਜਾਂ ਓਸਲਰ ਨੋਡਸ ਹੋਣ ਅਤੇ ਉਹ ਪੇਨਫੁਲ ਲੀਜ਼ਨ ਹੈਗੇ ਆ, ਉਹ ਪੈਰਾਂ 'ਤੇ, ਹੱਥਾਂ 'ਤੇ, ਉਹ ਜਾ ਕੇ ਮੁੜ ਕੇ ਹੱਥਾਂ ਨਾਲ ਦੁਖਦੇ ਹੁੰਦੇ ਆ ਅਤੇ ਉਹ ਓਸਲਰ ਨੋਡਸ ਅਤੇ ਇਮਿਊਨ ਸਿਸਟਮ ਕਰਕੇ ਹੁੰਦੇ ਆ, ਜਾਂ ਰੋਥ ਸਪੋਟ, ਬਲੀਡਿੰਗ ਸਪੋਟ ਹੁੰਦੇ ਆ ਅੱਖ ਦੇ ਵਿੱਚ ਰੈਟਨਾ 'ਤੇ, ਅਤੇ ਜਾਂ ਇਮਿਊਨ ਕੰਪਲੈਕਸ ਮੀਡੀਏਟਡ ਗਲੋਮੈਰੂਲੋਨੇਫਰਾਈਟਿਸ, ਗੁਰਦੇ 'ਚ ਨੁਕਸ ਪੈ ਜਾਵੇ ਇਮਿਊਨ ਕੰਪਲੈਕਸ ਨਾਲ ਜਮ੍ਹਾਂ ਜਮ੍ਹਾਂ ਹੋਣ ਨਾਲ ਅਤੇ ਗੁਰਦੇ 'ਤੇ ਅਤੇ ਇੱਕ ਬਲੱਡ ਕਲਚਰ ਪੋਜ਼ੀਟਿਵ ਹੋਵੇ ਜਾਂ ਪੀ ਸੀ ਆਰ ਨਾਲ ਪਤਾ ਲੱਗ ਜਾਵੇ ਟੈਸਟਾਂ। ਅਤੇ ਜੇ ਇੱਕ ਬਲੱਡ ਕਲਚਰ ਪੋਜ਼ੀਟਿਵ ਹੋਵੇ ਅਤੇ ਇਮੇਜਿੰਗ ਕਰੀਏ ਅਤੇ ਉਹਨਾਂ ਦੇ ਨਾਲ ਚਾਰ ਤਿੰਨ ਤਿੰਨ ਚਾਰ ਇਕੱਠੀਆਂ ਹੀ ਕ੍ਰਾਈਟੀਰੀਆ ਹੋਣ ਪੰਜ, ਤਾਂ ਫਿਰ ਐਂਟੀਬਾਇਓਟਿਕ ਨਹੀਂ ਜਾਂਦੀ ਹੈ। ਅਤੇ ਇਹਦਾ ਡਾਇਗਨੋਸ ਕਿੱਦਾਂ ਕਰਨਾ? ਜਿੱਦਾਂ ਦੇਖਿਆ ਕ੍ਰਾਈਟੀਰੀਆ ਫਿੱਟ ਪੈਂਦਾ ਅਤੇ ਬਲੱਡ ਕਲਚਰ ਕਰ ਲਓ ਅਤੇ ਐਕੋਕਾਰਡੀਓਗ੍ਰਾਮ ਕਰ ਲਓ। ਜੇ ਐਕੋਕਾਰਡੀਓਗ੍ਰਾਮ, ਟਰਾਂਸਥੋਰੈਸਿਕ ਐਕੋਕਾਰਡੀਓਗ੍ਰਾਮ ਨਾਲ ਪੂਰਾ ਪਤਾ ਨਹੀਂ ਲੱਗਦਾ ਅਤੇ ਸ਼ੱਕ ਪੂਰੀ ਹੈ ਅਤੇ ਬੈਕਟੀਰੀਆ ਹੋਈ ਜਾਂਦਾ, ਅਤੇ ਉਹਨੂੰ ਫਿਰ ਟਰਾਂਸਇਸੋਫੇਜੀਅਲ ਐਕੋਕਾਰਡੀਓਗ੍ਰਾਮ ਕਰ ਲਓ ਅਤੇ ਉਹ ਖਾਸ ਕਰ ਜੇ ਪ੍ਰੋਸਥੈਟਿਕ ਵਲਵ ਹੈ ਜਾਂ ਇੰਟਰਾਕਾਰਡੀਅਕ ਡਿਵਾਈਸ ਹੈ ਜਾਂ ਮਾਇਓਕਾਰਡੀਅਲ ਐਬਸੈਸ ਹੈ ਜਾਂ ਪਰਸਿਸਟੈਂਟ ਬੈਕਟੀਰੀਮੀਆ ਤੇ ਜਾਂ ਨਿਊ ਕੰਡਕਸ਼ਨ ਨਿਊ ਹਾਰਟ ਬਲੋਕ ਹੋਇਆ ਈ ਸੀ ਜੀ ਤੇ ਨਵਾਂ ਆ, ਤੇ ਇਹਨਾਂ ਕੰਡੀਸ਼ਨਾਂ ਦੇ ਵਿੱਚ ਤੇ ਉਹ ਟੀ ਕਰਨੀ ਬਣਦੀ ਹੈ ਤੇ ਉਹ ਉਹਨਾਂ ਪਤਾ ਲੱਗ ਜਾਏਗਾ। ਬਾਕੀ ਇਹ ਇਲਾਜ ਤੇ ਐਮਪੀਰਿਕ ਟ੍ਰੀਟਮੈਂਟ ਤੇ ਪਾ ਦੇਣਾ ਤੁਸੀਂ ਪੇਸ਼ੈਂਟ ਨੂੰ ਤੇ ਬਲੱਡ ਕਲਚਰ ਚਾਰ ਪੰਜ ਜਗ੍ਹਾ ਤੋਂ ਜਿੰਨੇ ਵੀ ਕਲਚਰ ਹੁੰਦੇ ਆ ਕਰਾਉਣੇ ਚਾਹੀਦੇ ਆ ਐਂਟੀਬਾਇਓਟਿਕ ਸ਼ੁਰੂ ਕਰਨ ਤੋਂ ਪਹਿਲਾਂ, ਤੇ ਚਾਰ ਪੰਜ ਕਲਚਰ ਕਰ ਲਓ ਤੇ ਇਹਨੇ ਹੋ ਗਿਆ ਤਾਂ ਠੀਕ ਹੁੰਦੇ ਆ। ਤੇ ਮਲਟੀਪਲ ਕਲਚਰ ਤੇ ਟੈਸਟ ਵਗੈਰਾ ਵੀ ਕਰ ਲਓ ਤੇ ਨਵੇਂ ਪੀ ਸੀ ਆਰ ਟੈਸਟ ਨਿਕਲੇ ਉਹ ਵੀ ਕਰ ਲਓ। ਤੇ ਜਿਹੜੇ ਫਸਟ ਜਿਹੜੇ ਬੈਕਟੀਰੀਆ ਗਰੋ ਨਹੀਂ ਕਰਦੇ ਤੇ ਉਹਨਾਂ ਖਾ ਵਾਸਤੇ ਖਾਸ ਕਰ, ਤੇ ਨਾਲ ਹੀ ਉਹਨਾਂ ਰੈਜ਼ਿਸਟੈਂਟ ਦਾ ਪਤਾ ਲੱਗ ਜੂਗਾ ਤੇ ਉਹ ਮਲਟੀਪਲੈਕਸ ਟੈਸਟ ਜਿਹੜੇ ਆ ਉਹ ਕਰ ਲਓ ਤੇ ਐਂਟੀਬਾਇਓਟਿਕ ਨਾਲ ਇਲਾਜ ਕਰਨਾ ਪਏ ਤੇ ਐਮਪੀਰਿਕ ਐਂਟੀਬਾਇਓਟਿਕ ਸ਼ੁਰੂ ਕਰ ਲਓ ਜੇ ਨੇਟਿਵ ਵਲਵ ਹੈਗਾ। ਤੇ ਫਿਰ ਵੈਂਕੋਮਾਈਸਿਨ ਤੇ ਨਾਲ ਜੈਂਟਾਮਾਈਸਿਨ ਜਾਂ ਫਿਰ ਜੈਂਟਾਮਾਈਸਿਨ ਦੀ ਜਗ੍ਹਾ ਤੇ ਵੈਂਕੋਮਾਈਸਿਨ ਤੇ ਨਾਲ ਸੈਫੀਪੀਮ ਦੇ ਦਿਓ ਜਾਂ ਸੈਫਟ੍ਰਿਐਕਸੋਨ ਦੇ ਦਿਓ। ਇਹ ਤਿੰਨ ਆਪਸ਼ਨ ਹੈਗੀਆਂ। ਜੇ ਇਹ ਜੇ ਇਹ ਪ੍ਰੋਸਥੈਟਿਕ ਵਾਲਵ ਹੈ ਤੇ ਜਾਂ ਮੈਂ ਹਸਪੀਟਲ ਅਕਵਾਇਰਡ ਹੈਗੀ ਹੈ ਇਨਫੈਕਸ਼ਨ ਤੇ ਕਾਰਡਾਈਟਿਸ, ਤੇ ਉਹਦੇ ਵਿੱਚ ਵੀ ਤੁਸੀਂ ਵੈਂਕੋਮਾਈਸਿਨ ਤੇ ਜੈਂਟਾਮਾਈਸਿਨ ਤੇ ਨਾਲ ਰਿਫੈਂਪਿਨ ਤੇ ਨਾਲ ਫਿਰ ਸੈਫੀਪੀਮ ਤੇ ਚਾਰ ਐਂਟੀਬਾਇਓਟਿਕ ਨਾਲ ਸ਼ੁਰੂ ਕਰ ਦੇਣਾ ਤੁਸੀਂ। ਤੇ ਬਾਅਦ 'ਚ ਜਦੋਂ ਕਲਚਰ ਆਏਗਾ ਤੇ ਉਹਦੇ ਹਿਸਾਬ ਨਾਲ ਫਿਰ ਕੱਟ ਕਰਨੀ ਹੈ। ਤੇ ਬਾਕੀ ਐਂਟੀਬਾਇਓਟਿਕ ਪ੍ਰੋਫਲੈਕਸਿਸ ਕਰਨਾ ਹੈ ਤੇ ਉਹ ਦੰਦਾਂ ਦਾ ਕੋਈ ਵੀ ਦੰਦ ਜਿੰਨਾ ਮਕੂਜਾ ਮਕੋਇਆ ਜਿਹੜੀ ਆ ਉਹ ਉਹ ਇੰਜਰੀ ਹੋ ਜਾਵੇ ਤੇ ਉਹ ਉਹਦੇ ਵਿੱਚ ਐਂਟੀਬਾਇਓਟਿਕ ਦੇਣੀ ਬਣਦੀ ਹੈ, ਦੰਦ ਕੱਢਿਆ ਜਾਵੇ ਜਾਂ ਕੋਈ ਵੀ ਪ੍ਰੋਸੀਜਰ ਹੈਗਾ ਤੇ ਉਹਦੇ ਵਾਸਤੇ ਓਰਲ ਐਂਟੀਬਾਇਓਟਿਕ ਦੇਣੀ ਹੈ ਤੇ ਅਮੋਕਸੀਸਿਲਿਨ ਦੋ ਗ੍ਰਾਮ। ਤੇ ਜੇ ਓਰਲ ਨਹੀਂ ਲੈ ਸਕਦਾ ਪੇਸ਼ੈਂਟ ਤਾਂ ਫਿਰ ਐਮਪੀਸਿਲਿਨ ਦੇ ਦਿਓ ਦੋ ਗ੍ਰਾਮ I am ਜਾਂ ਆਈ ਵੀ, ਜਾਂ ਫਿਰ ਸੈਫਾਜ਼ੋਲਿਨ ਦੇ ਦਿਓ ਇੱਕ ਗ੍ਰਾਮ I am ਜਾਂ ਆਈ ਵੀ, ਜਾਂ ਸੈਫਟ੍ਰਿਐਕਸੋਨ ਦੇ ਦਿਓ ਇੱਕ ਗ੍ਰਾਮ I am ਜਾਂ ਆਈ ਵੀ।
ਜੇ ਪੇਸ਼ੈਂਟ ਅਲਰਜਿਕ ਹੈਗਾ ਪੈਨਸਲੀਨ ਨੂੰ ਤੇ ਫਿਰ ਸਿਰਫ ਕੈਫਲੈਕਸ ਦੇ ਦਿਓ ਦੋ ਗ੍ਰਾਮ, ਜਾਂ ਫਿਰ ਐਜ਼ੀਥਰੋਮਾਈਸਿਨ ਦੇ ਦਿਓ ਪੰਜ ਸੌ ਮਿਲੀਗ੍ਰਾਮ, ਜਾਂ ਕਲੈਰੀਥਰੋਮਾਈਸਿਨ ਦੇ ਦਿਓ ਪੰਜ ਸੌ ਮਿਲੀਗ੍ਰਾਮ, ਜਾਂ ਫਿਰ ਡੋਕਸੀਸਾਈਕਲਿਨ ਦੇ ਦਿਓ ਸੌ ਮਿਲੀਗ੍ਰਾਮ ਅਤੇ ਜਾਂ ਫਿਰ ਸੈਫਾਜ਼ੋਲਿਨ ਦੇ ਦਿਓ ਵਨ ਗ੍ਰਾਮ I am ਜਾਂ ਆਈ ਵੀ, ਜਾਂ ਫਿਰ ਸੈਫਟਾ ਸੈਫਟ੍ਰਿਐਕਸੋਨ ਦੇ ਦਿਓ ਵਨ ਗ੍ਰਾਮ I am ਜਾਂ ਆਈ ਵੀ। ਅਤੇ ਇਹ ਹੋ ਗਿਆ ਐਂਟੀਬਾਇਓਟਿਕ ਪ੍ਰੋਫਾਈਲੈਕਸਿਸ ਦਾ। ਅਤੇ ਟ੍ਰੀਟਮੈਂਟ ਦੱਸਤਾ। ਅਤੇ ਕੰਪਲੀਕੇਸ਼ਨ ਅਤੇ ਕੰਪਲੀਕੇਸ਼ਨ ਤਾਂ ਬਹੁਤ ਹੁੰਦੀਆਂ, ਅਤੇ ਹਾਰਟ ਫੇਲ ਅਤੇ ਸਰਜਰੀ ਬਹੁਤ ਹੈ ਕੰਪਲੀਕੇਸ਼ਨ। ਸਰਜਰੀ ਦੀਆਂ ਕੰਪਲੀਕੇਸ਼ਨ, ਸਰਜਰੀ ਜੇ ਸਵੀਅਰ ਵਾਲਵ ਡਿਸਫੰਕਸ਼ਨ ਹੋ ਗਿਆ ਅਤੇ ਜਿਹਦੇ ਕਰਕੇ ਪੇਸ਼ੈਂਟ ਕੰਜੈਸਟਿਵ ਹਾਰਟ ਫੇਲਰ ਹੋ ਗਿਆ ਅਤੇ ਉਹ ਵੀ ਕੰਡੀਸ਼ਨ ਸਰਜਰੀ ਦੀ, ਜਾਂ ਲੈਫਟ ਸਾਈਡ ਇਨਫੈਕਸ਼ਨ ਐਂਡੋਕਾਰਡਾਈਟਿਸ ਅਤੇ ਜਾਂ ਫਿਰ ਸਟੈਫ ਔਰੀਅਸ ਦੇ ਨਾਲ ਐਂਡੋਕਾਰਡਾਈਟਿਸ ਹੈਗੀ ਹੈ, ਉਹ ਵੀ ਇੰਡੀਕੇਸ਼ਨ ਹੈ। ਫੰਗਲ ਇਨਫੈਕਸ਼ਨ ਹੋਏਗੀ ਅਤੇ ਫੰਗਸ ਹੋ ਜੂਗਾ, ਅਤੇ ਜਾਂ ਫਿਰ ਕਿਸੇ ਬਹੁਤ ਜ਼ਿਆਦਾ ਰੈਜ਼ਿਸਟੈਂਟ ਬੈਕਟੀਰੀਆ ਅਤੇ ਉਹ ਉਹਦੇ ਨਾਲ ਐਂਡੋਕਾਰਡਾਈਟਿਸ ਹੋ ਜੂਗਾ, ਉਹ ਵੀ ਆਪਣੇ ਆਪ 'ਚ ਇੰਡੀਕੇਸ਼ਨ ਹੈਗੀ ਹੈ। ਜਾਂ ਔਰਟਿਕ ਜਾਂ ਐਨੂਲਰ ਐਬਸੈਸ ਬਣੀ ਹੋਈ ਆ, ਜਾਂ ਬਹੁਤ ਜ਼ਿਆਦਾ ਡਿਸਟਰਕਟਿਵ ਡਿਸਟਰਕਟ ਹੋ ਗਿਆ, ਜਾਂ ਪੈਨੇਟ੍ਰੇਟਿੰਗ ਲੀਜ਼ਨ ਹੋ ਗਿਆ, ਮੋਰੀ ਹੋ ਗਈ ਉਹਦੇ 'ਚ ਵਲਵ 'ਚ, ਜਾਂ ਫਿਰ ਪਰਸਿਸਟੈਂਟ ਜਾਂ ਨਵਾਂ ਹਾਰਟ ਬਲੋਕ ਹੋਇਆ ਕੋਈ, ਅਤੇ ਉਹ ਵੀ ਇੰਡੀਕੇਸ਼ਨ ਹੈਗੀ ਆ। ਅਤੇ ਪਰਸਿਸਟੈਂਟ ਬੈਕਟੀਰੀਮੀਆ ਜਾਂ ਬੈਕਟੀਰੀਮੀਆ ਜਾਰੀ ਰਹਿੰਦਾ ਐਂਟੀਬਾਇਓਟਿਕ ਦੇਣ ਦੀ ਬਜਾਏ ਚਾਰ ਪੰਜ ਦਿਨ, ਅਤੇ ਵੀ ਜਾਂ ਰੀਸੈਂਟ ਐਮਬੋਲਾਈਜੇਸ਼ਨ ਸਟ੍ਰੋਕ ਹੋਇਆ, ਵੈਜੀਟੇਸ਼ਨ ਟੁੱਟ ਕੇ ਅਤੇ ਜਾਂ ਉਹ ਗੁਰਦੇ ਚਲ ਗਿਆ ਜਾਂ ਸਪਲੀਨ ਚਲ ਗਿਆ ਜਾਂ ਉੱਪਰ ਸਟ੍ਰੋਕ ਹੋ ਗਿਆ, ਜਾਂ ਪਰਸਿਸਟੈਂਟ ਜਾਂ ਵੈਜੀਟੇਸ਼ਨ ਨੂੰ ਫਰਕ ਨਹੀਂ ਪੈਂਦਾ ਐਂਟੀਬਾਇਓਟਿਕ ਦੇਣ ਦੇ ਬਜਾਏ, ਪੰਜ ਸੱਤ ਦਿਨ ਐਂਟੀਬਾਇਓਟਿਕ ਦਿੱਤੀ ਅਤੇ ਵੈਜੀਟੇਸ਼ਨ ਫਿਰ ਵੀ ਗਰੋ ਕਰਾਈ ਜਾਂਦੀ ਹੈ, ਅਤੇ ਉਹ ਵੀ ਇੰਡੀਕੇਸ਼ਨ ਹੈਗੀ ਆ ਸਰਜਰੀ ਦੀ। ਜਾਂ ਇੱਕ ਸੈਂਟੀਮੀਟਰ ਤੋਂ ਤੋਂ ਜ਼ਿਆਦਾ ਬੜੀ ਹੈ ਵੈਜੀਟੇਸ਼ਨ, ਉਹ ਵੀ ਆਪਣੇ ਆਪ 'ਚ ਇੰਡੀਕੇਸ਼ਨ ਹੈਗੀ ਹੈ ਸਰਜਰੀ ਦੀ।
ਨਮਸਕਾਰ ਦੋਸਤੋ, ਹੁਣ ਗੱਲ ਕਰਾਂਗੇ ਕੰਪਲੀਕੇਸ਼ਨ ਦੀਆਂ। ਕੰਪਲੀਕੇਸ਼ਨ ਬਹੁਤ ਸਾਰੀਆਂ ਹੁੰਦੀਆਂ ਅਤੇ ਐਂਡੋਕਾਰਡਾਈਟਿਸ ਦੀਆਂ, ਅਤੇ ਜਿੱਦਾਂ ਮਾਇਓਕਾਰਡੀਅਲ ਇਨਫਾਰਕਸ਼ਨ, ਪੈਰੀਕਾਰਡਾਈਟਿਸ, ਦਿਲ ਦੀ ਧੜਕਣ ਬਹੁਤ ਤੇਜ਼ ਹੋ ਜਾਣੀ, ਜਾਂ ਜਾਂ ਵਲਵਾਂ ਦੇ ਵਿੱਚ ਡਿਫੈਕਟ ਪੈ ਜਾਣਾ, ਜਾਂ ਉਹ ਵਿੱਚ ਨੂੰ ਬਲੈਕ ਬੈਕ ਫਲੋ ਜਾਣ ਆਪਣਾ, ਜਿਹੜਾ ਐਓਰਟਿਕ ਵਲਵ 'ਚ ਨੁਕਸ ਪੈ ਜਾਂਦਾ ਤਾਂ ਐਓਰਟਿਕ ਮਰਮਰ ਪੈਦਾ ਹੋ ਜਾਂਦੀ ਹੈ, ਉਹਨੂੰ ਕਹਿੰਦੇ ਐਓਰਟਿਕ ਇਨਸਫੀਸ਼ੀਐਂਸੀ, ਉਹ ਪੂਰਾ ਕੰਮ ਨਹੀਂ ਕਰਨਾ ਅਤੇ ਉਹਦੇ ਨਾਲ ਹਾਰਟ ਫੇਲ ਹੋ ਸਕਦਾ ਅਤੇ ਸਾਈਨਸ ਵੈਸਾ ਵਾ ਐਨਿਊਰਿਜ਼ਮ ਹੋ ਸਕਦਾ, ਐਓਰਟਿਕ ਰੂਟ ਅਤੇ ਮਾਇਓਕਾਰਡੀਅਮ ਦੇ ਵਿੱਚ ਐਬਸੈਸ ਬਣ ਸਕਦੀ ਹੈ ਅਤੇ ਆਰਥਰਾਈਟਿਸ ਹੋ ਸਕਦਾ, ਮਾਇਓਸਾਈਟਿਸ ਹੋ ਸਕਦੀ ਹੈ, ਪੱਠਿਆਂ 'ਚ ਜਾ ਕੇ ਜਮ੍ਹਾਂ ਹੋ ਸਕਦੀ ਹੈ ਅਤੇ ਆਰਥਰਾਈਟਿਸ ਸਟ੍ਰੈਪਟੋਕੋਕਸ ਆਮ ਤੌਰ 'ਤੇ ਕਰਦਾ ਅਤੇ ਕਿਸੇ ਵੀ ਜੁਆਇੰਟ ਨੂੰ ਜਾ ਕੇ ਵਿੱਚ ਬੈਕਟੀਰੀਆ ਟੁੱਟ ਕੇ ਜਾ ਕੇ ਜਮ੍ਹਾਂ ਹੋ ਜਾਂਦੇ ਆ ਅਤੇ ਜੁਆਇੰਟ ਦੀ ਸਵੈਲਿੰਗ ਕਰਦੇ ਆ, ਨਾਲ ਇਨਫੈਕਸ਼ਨ ਕਰਦੇ ਆ। ਅਤੇ ਗੁਰਦਿਆਂ ਦੇ ਵਿੱਚ ਜਿਹੜਾ ਸੀ ਵੈਜੀਟੇਸ਼ਨ ਟੁੱਟ ਕੇ ਚਲੇ ਜਾਵੇ, ਜਿਵੇਂ ਇਮਿਊਨ ਕੰਪਲੈਕਸ ਜਮ੍ਹਾਂ ਹੋ ਜਾਣ ਅਤੇ ਉਹਨਾਂ ਨਾਲ ਗਲੋਮੈਰੂਲੋ ਗੁਰਦੇ 'ਚ ਨੁਕਸਾਨ ਹੋ ਸਕਦਾ, ਗਲੋਮੈਰੂਲੋਨੇਫਰਾਈਟਿਸ ਹੋ ਸਕਦੀ ਹੈ। ਕਿ ਉਹਨਾਂ ਰੀਨਲ ਫੇਲੀਅਰ ਯਕਦਮ ਜਿਹੜਾ ਗੁਰਦੇ ਫੇਲ ਹੋ ਸਕਦੇ ਆ। ਅਤੇ ਸਟ੍ਰੋਕ ਸਿੰਡਰੋਮ, ਕਿਤੇ ਕਿਤੇ ਵੀ ਜਾ ਕੇ ਪੇਸ਼ੈਂਟ ਟੁੱਟ ਕੇ ਜਾ ਕੇ ਸਪਲੀਨ 'ਚ ਜਾ ਗਈ ਤਾਂ ਉਹਨਾਂ ਸਟ੍ਰੋਕ ਹੋ ਜਾਏਗਾ। ਜੇ ਬੜੀ ਵੈਸਲ ਚਲ ਗਈ ਤਾਂ ਬੜਾ ਸਟ੍ਰੋਕ ਹੋਣਾ, ਡਿਪੈਂਡ ਕਰਦਾ ਵੀ ਕਿੱਡਾ ਕੁ ਐਮਬੋਲਾਈ ਟੁੱਟਿਆ, ਵੈਜੀਟੇਸ਼ਨ ਟੁੱਟੀ ਹੈ ਅਤੇ ਕਿਹੜੀ ਨਾੜ ਨੂੰ ਬਲੋਕ ਕੀਤਾ ਉਹਨੇ, ਅਤੇ ਉਹਦੇ ਹਿਸਾਬ ਨਾਲ ਸਿੰਪਟਮ ਬਣ ਜਾਂਦੇ ਆ ਅਤੇ ਉਸ ਅਲੱਗ ਅਲੱਗ ਸਿੰਡਰੋਮ ਬਣ ਜਾਂਦੇ ਅਤੇ ਆਂਦਰਾਂ ਦੇ ਵਿੱਚ ਨਾੜੀ 'ਚ ਵੜ ਗਈ ਵੈਜੀਟੇਸ਼ਨ, ਉਹਦੇ ਨਾਲ ਮੇਜੈਂਟਰਿਕ ਆਂਦਰਾਂ ਦਾ ਖੂਨ ਦੀ ਸਪਲਾਈ ਘੱਟ ਸਕਦੀ ਹੈ, ਇਨਫੈਕਸ਼ਨ ਹੋ ਸਕਦੀ ਹੈ, ਐਬਸੈਸ ਵੀ ਬਣ ਸਕਦੀ ਹੈ ਅਤੇ ਮਲਟੀਪਲ ਅਤੇ ਸਪਲੀਨ ਦੇ ਵਿੱਚ ਵੀ ਐਬਸੈਸ ਬਣ ਸਕਦੀ ਹੈ ਅਤੇ ਸਪਲੀਨ ਦੀ ਇਨਫੈਕਸ਼ਨ ਵੀ ਹੋ ਸਕਦੀ ਹੈ। ਮਾਇ ਸਾਰੇ ਮਾਇਓਕਾਰਡੀਅਮ ਦਿਲ ਦੀ ਸਾਰੇ ਸੋਜ ਪੈ ਸਕਦੀ ਹੈ, ਇਨਫੈਕਸ਼ਨ ਹੋ ਸਕਦੀ ਹੈ। ਅਤੇ ਬਾਕੀ ਕੋਵਿਡ ਨਾਈਨਟੀਨ ਨਾਲ ਵੀ ਐਂਡੋਕਾਰਡਾਈਟਿਸ ਹੋਈ ਹੈ, ਉਹ ਅਲੱਗ ਟੋਪਿਕ ਹੈ ਅਤੇ ਪਰ ਉਹ ਉਹ 'ਤੇ ਅਲੱਗ ਵੀਡੀਓ ਬਣਾਵਾਂਗੇ, ਟੋਪਿਕ ਹੀ ਅਲੱਗ ਹੈ। ਪਰ ਕੋਵਿਡ ਨਾਈਨਟੀਨ ਵੀ ਇਨਫੈਕਟਿਵ ਐਂਡੋਕਾਰਡਾਈਟਿਸ ਕਰ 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 ਸਕਦੀ ਹੈ। ਅਤੇ ਹਾਰਟ ਫੇਲੀਅਰ ਜਿਹੜਾ ਆਮ ਤੌਰ 'ਤੇ ਐਓਰਟਿਕ ਵਾਲਵ ਦੇ ਵਿੱਚ ਡਿਫੈਕਟ ਪੈਂਦਾ, ਉਹਦੇ ਨਾਲ ਹੁੰਦਾ ਅਤੇ ਸਭ ਤੋਂ ਜ਼ਿਆਦਾ ਮਰਮਰ ਵੀ ਐਓਰਟਿਕ ਵਾਲਵ ਦੀ ਹੁੰਦੀ ਹੈ। ਅਤੇ ਅਤੇ ਸਭ ਤੋਂ ਜ਼ਿਆਦਾ ਕਾਮਨ ਕੰਪਲੀਕੇਸ਼ਨ ਵੀ ਇਹੀ ਹੈ। ਅਤੇ ਕਈ ਵਾਰੀ ਮਹੀਨਿਆਂ ਬਾਅਦ ਇਹਦਾ ਫੁੱਲ ਪਿਕਚਰ ਸਾਹਮਣੇ ਆਉਂਦੀ ਹੈ। ਅਤੇ ਹਾਰਟ ਫੇਲ ਹੋ ਜਾਣਾ, ਇਹਦੀ ਕੰਪਨੀ ਇਹ ਅੱਜ ਕੱਲ੍ਹ ਘੱਟ ਹੁੰਦੀ ਹੈ, ਕਿਉਂਕਿ ਐਂਟੀਬਾਇਓਟਿਕ ਵਧੀਆ ਵਧੀਆ ਨਿਕਲ ਆਈਆਂ, ਇਲਾਜ ਵਧੀਆ ਨਿਕਲ ਆਉਂਦੇ ਆ। ਪਹਿਲਾਂ ਤਾਂ ਏਟੀ ਪਰਸੈਂਟ ਪੇਸ਼ੈਂਟ ਨੂੰ ਹੋ ਜਾਂਦੀ ਸੀ, ਪਰ ਅੱਜ ਕੱਲ੍ਹ ਘੱਟ ਕੇ ਪੰਦਰਾਂ ਪਰਸੈਂਟ 'ਤੇ ਆ ਗਈ ਹੈ। ਅਤੇ ਮਾਈਟਰਲ ਵਲਵ ਜਾਂ ਐਓਰਟਿਕ ਵਲਵ ਜ਼ਿਆਦਾ ਇਨਵੋਲਵ ਹੁੰਦੇ ਆ। ਅਤੇ ਕਈ ਵਾਰੀ ਕੈਂਡੀਡਾ ਇਨਫੈਕਸ਼ਨ ਹੁੰਦੀ ਹੈ ਜਾਂ ਐਸਪਰਜਿਲਸ ਇਨਫੈਕਸ਼ਨ ਹੁੰਦੀ ਹੈ, ਅਤੇ ਉਹਨਾਂ ਉਹਨਾਂ ਦਾ ਇਲਾਜ ਅਲੱਗ ਕਰਨਾ ਪੈਂਦਾ, ਐਂਟੀ ਫੰਗਲ। ਸਰਜਰੀ ਜ਼ਿਆਦਾ ਹੀ ਜ਼ਿਆਦਾਤਰ ਸਰਜਰੀ ਕਰਨਾ ਪੈਂਦੀ ਹੈ। ਫੰਗਸ ਚੜ੍ਹੀ ਹੋਈ ਆ, ਉਹ ਵੈਜੀਟੇਸ਼ਨ ਬਹੁਤ ਬੜੀ ਬੜੀਆਂ ਹੁੰਦੀਆਂ, ਅਤੇ ਇਸ ਕਰਕੇ ਸਰਜਰੀ ਉਹਦਾ ਆਮ ਤੌਰ 'ਤੇ ਇਲਾਜ ਹੈ। ਅਤੇ ਅੱਜ ਕੱਲ੍ਹ ਨਵੀਂ ਥਿਊਰੀ ਨਿਕਲੀ ਹੈ ਵੀ ਇਹ ਇਹ ਵੀ ਦਿਲ ਦੇ ਵਿੱਚ ਵੀ ਕੋ ਮਾਈਕਰੋ ਬਾਇਓਮਸ ਹੁੰਦੇ ਆ, ਜਿਹਨਾਂ ਘੱਟ 'ਚ ਹੁੰਦੇ ਆ ਵੀ ਉਹਦੀ ਹੈਲਪ ਕਰਦੇ ਆ ਉੱਪਰ ਬੋਡੀ ਦੀ। ਇੱਦਾਂ ਹੀ ਇਹ ਇਹ ਦਿਲ ਦੇ ਵਿੱਚ ਵੀ ਕਹਿੰਦੇ ਆ ਵੀ ਮਾਈਕਰੋਬਾਇਓਮ ਹੁੰਦਾ ਜਿਹੜਾ ਪ੍ਰੋਟੈਕਟ ਕਰਦਾ, ਜਦੋਂ ਖਤਮ ਹੋ ਜਾਂਦਾ ਅਤੇ ਉਦੋਂ ਫਿਰ ਇਨਫੈਕਸ਼ਨ ਹੁੰਦੀਆਂ। ਪਰ ਇਹ 'ਤੇ ਰਿਸਰਚ ਚੱਲ ਰਹੀ ਹੈ, ਹਾਲੇ ਕੋਈ ਵੈਲ ਐਸਟੈਬਲਿਸ਼ ਨਹੀਂ ਹੋਇਆ ਕੰਮ, ਪਰ ਕਾਫੀ ਲੋਕ ਕਾਫੀ ਜ਼ੋਰ ਨਾਲ ਰਿਸਰਚ ਚੱਲ ਰਹੀ ਆ, ਅਤੇ ਜਦੋਂ ਸਾਹਮਣੇ ਆਊਗਾ ਤਾਂ ਉਦੋਂ ਇਹ ਚੇਂਜ ਹੋਏਗੀ ਸਾਰਾ ਕੁਛ ਹੀ। ਅਤੇ ਉਹ ਤੋਂ ਬਾਅਦ ਉਦੋਂ ਤੱਕ ਤਾਂ ਜਿੱਦਾਂ ਹੈ ਉੱਦਾਂ ਚੱਲਦਾ ਰਹੇਗਾ। ਅਤੇ ਬਾਕੀ ਕੰਪਲੀਕੇਸ਼ਨ ਦਾ ਖਿਆਲ ਰੱਖਣਾ ਪੈਂਦਾ ਅਤੇ ਐਂਟੀਬਾਇਓਟਿਕ ਪ੍ਰੋਪਰ ਹੋ ਜਾਵੇ ਅਤੇ ਮਹੀਨਾ ਕੁ ਚੱਲਣੀ ਆ, ਕਈ ਵਾਰੀ ਛੇ ਹਫ਼ਤੇ ਚੱਲਦੀ ਹੈ, ਇੱਕ ਮਹੀਨਾ ਜ਼ਰੂਰੀ ਜ਼ਰੂਰੀ ਹੈ। ਡਿਪੈਂਡ ਕਰਦਾ ਵੀ ਬੈਕਟੀਰੀਆ ਕਿਹੜਾ ਅਤੇ ਉਹਦੇ ਹਿਸਾਬ ਨਾਲ ਅਤੇ ਰਿਸਪੋਂਸ ਵੀ ਡਿਪੈਂਡ ਕਰਦਾ, ਰਿਸਪੋਂਸ ਕਿੱਦਾਂ ਦਾ ਮਿਲਦਾ। ਅਤੇ ਪੰਜ ਸੱਤ ਦਿਨ ਦੇ ਨਾਲ ਨਹੀਂ ਇੰਪਰੂਵ ਹੁੰਦਾ ਤਾਂ ਸਰਜਰੀ ਕਰਾਉਂਦੇ ਆ, ਉਹਦੇ ਰਿਜ਼ਲਟ ਵਧੀਆ ਆਉਂਦੇ ਆ। ਪਰ ਸਾਰੀ ਉਮਰ ਵਾਸਤੇ ਪ੍ਰੋਫਾਈਲੈਕਸਿਸ ਦੇਣਾ ਪੈਂਦਾ ਹੈ। ਅਤੇ ਇਸ ਨਾਲ ਹੀ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ, ਅਤੇ ਅੱਗੇ ਤੋਂ ਹੋਰ ਟੋਪਿਕ ਲੈ ਕੇ ਤੁਹਾਨੂੰ ਦੱਸ ਦੇਵਾਂਗੇ। ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਅਤੇ ਤਾਂ ਕਿ ਇਹ ਡਾਕਟਰ ਭਰਾ ਜਿਹੜੇ ਪਿੰਡਾਂ 'ਚ ਬੈਠੇ ਆ ਅਤੇ ਗਿਆਨ ਪ੍ਰਾਪਤ ਕਰ ਸਕਣ ਅਤੇ ਲੋਕਾਂ ਦੀ ਸੇਵਾ ਕਰ ਸਕਣ। ਅਤੇ ਇੰਨਾ ਕਹਿੰਦੇ ਹੋਏ ਜੈ ਭੀਮ, ਜੈ ਗੁਰਦੇਵ, ਸਲਾਮ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।